ਪੰਜਾਬ ਦੇ ਵਿੱਚ ਸਾਲ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਅਕਾਲੀ ਦਲ ਤੇ ਬੀਜੇਪੀ ਦੇ ਵਿਚਕਾਰ ਗੱਠਜੋੜ ਦੀਆਂ ਚਰਚਾਵਾਂ ਮੁੜ ਤੋਂ ਹੋਣ ਲੱਗੀਆਂ ਨੇ। ਤੁਹਾਨੂੰ ਦੱਸੀਏ ਕਿ ਬੀਤੇ ਦਿਨ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਬਿਆਨ ਦਿੱਤਾ ਸੀ। ਉਹਨਾਂ ਦੇ ਬਿਆਨ ਤੋਂ ਬਾਅਦ ਅਕਾਲੀ ਆਗੂਆਂ ਤੇ ਬੀਜੇਪੀ ਦੇ ਵੱਲੋਂ ਵੱਡੇ ਬਿਆਨ ਦਿੱਤੇ ਗਏ ਸਨ। ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਗੱਠਜੋੜ ਸੰਭਵ ਨਹੀਂ ਹੈ, ਅਸੀਂ ਇਕੱਲੇ ਹੀ ਇਹਨਾਂ ਸਾਰੀਆਂ ਸੀਟਾਂ ਤੇ ਚੋਣਾਂ ਲੜਾਂਗੇ। ਪਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਦੋਵਾਂ ਦੇ ਵਿਚਕਾਰ ਗੱਠਜੋੜ ਹੋ ਸਕਦਾ ਜਾਂ ਨਹੀਂ, ਇਹ ਅਜੇ ਭਵਿੱਖ ਦੇ ਵਿੱਚ ਹੈ। ਪਰ ਸਾਬਕਾ ਕੇਂਦਰੀ ਮੰਤਰੀ ਤੇ ਭਾਜਪਾ ਆਗੂ ਪਰਨੀਤ ਕੌਰ ਨੇ ਵੱਡਾ ਬਿਆਨ ਦਿੱਤਾ ਹੈ, ਕਿਉਂਕਿ ਲਗਾਤਾਰ ਕੈਪਟਨ ਅਮਰਿੰਦਰ ਸਿੰਘ ਦੀਆਂ ਬੀਜੇਪੀ ਦੇ ਵਿੱਚੋਂ ਕਾਂਗਰਸ ਦੇ ਵਿੱਚ ਆਉਣ ਦੀਆਂ ਚਰਚਾਵਾਂ ਨੇ ਜ਼ੋਰ ਫੜਿਆ ਹੋਇਆ। ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਪਰਿਵਾਰ ਭਾਰਤੀ ਜਨਤਾ ਪਾਰਟੀ ਪ੍ਰਤੀ ਦ੍ਰਿੜਤਾ ਦੇ ਨਾਲ ਵਚਨਬੱਧ ਹੈ। ਪਰਨੀਤ ਕੌਰ ਦਾ ਕਹਿਣਾ ਹੈ ਕਿ ਕੁਝ ਸਾਲ ਪਹਿਲਾਂ ਭਾਜਪਾ ਦੇ ਵਿੱਚ ਸ਼ਾਮਲ ਹੋਣ ਦਾ ਫੈਸਲਾ ਡੂੰਘੀ ਸੋਚ ਵਿਚਾਰ ਤੋਂ ਬਾਅਦ ਲਿਆ ਗਿਆ ਸੀ ਤੇ ਪਿੱਛੇ ਹਟਣ ਦਾ ਕੋਈ ਸਵਾਲ ਨਹੀਂ ਹੈ। ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਭਾਜਪਾ ਦੇ ਵਿੱਚ ਹੀ ਰਹਿਣਗੇ। ਇਸੇ ਦੌਰਾਨ ਹੀ ਸਾਬਕਾ ਕੇਂਦਰੀ ਮੰਤਰੀ ਪਰਨੀਤ ਕੌਰ ਨੇ ਸਪਸ਼ਟ ਕੀਤਾ ਹੈ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਭਾਜਪਾ ਦੇ ਵਿੱਚ ਰਹਿਣਗੇ, ਉਹ ਕਿਸੇ ਵੀ ਹੋਰ ਰਾਜਨੀਤਿਕ ਪਾਰਟੀ 'ਚ ਸ਼ਾਮਲ ਨਹੀਂ ਹੋਣਗੇ। ਗੱਲ ਅਜੇ ਉਹਨਾਂ ਨੇ ਆਪਣੇ ਨਿਵਾਸ ਨਿਊ ਮੋਤੀ ਬਾਗ ਪੈਲੇਸ ਦੇ ਵਿੱਚ ਮੀਡੀਆ ਨਾਲ ਗੱਲਬਾਤ ਦੌਰਾਨ ਦਿੱਤੀ। ਇੱਕ ਸਵਾਲ ਉਹਨਾਂ ਤੋਂ ਪੁੱਛਿਆ ਗਿਆ ਸੀ, ਚੋਣਾਂ ਦੇ ਵੇਲੇ ਵੀ ਉਹਨਾਂ ਤੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਇਹ ਕਿਸੇ ਤੋਂ ਲੁਕੇ ਨਹੀਂ ਨੇ। ਸਿੱਧੇ ਤੌਰ ਤੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਲੰਮੇ ਹੱਥੀਂ ਲਿਆ। ਕੀ ਕੁਝ ਕਹਿਣਾ ਸੀ ਪਰਨੀਤ ਕੌਰ ਦਾ, ਤੁਸੀਂ ਵੀ ਸੁਣੋ।
ਤਾਂ ਫਿਰ ਪਹਿਲੇ ਖਿਲਾਫ ਕਿਉਂ ਗਏ ਸੀ? ਔਰ ਗੱਲ ਵਿੱਚੋਂ ਹੋਇਆ ਕਿ ਇਹ ਤਾਂ ਹੁਣ ਕਹਿਣ ਦੀਆਂ ਹੀ ਗੱਲਾਂ ਹੈ। ਜੋ ਕੈਪਟਨ ਸਾਹਿਬ ਦਾ ਸਟੈਂਡ ਹੈ, ਜਿੱਥੇ ਖੜੇ ਨੇ ਬੀਜੇਪੀ ਦੇ ਵਿੱਚ, ਉੱਥੇ ਹੀ ਰਹਿਣਗੇ, ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈ।
ਮੈਮ, ਗੱਲਾਂ ਬਾਤਾਂ ਤੋਂ ਲੱਗਦਾ ਹੈ ਕਿ ਜਿਵੇਂ ਨਰਮ ਜਿਹੇ ਪਏ ਨੇ ਕਾਂਗਰਸ ਵਾਲੇ ਪਾਸੇ ਨੂੰ, ਜਿਵੇਂ ਇੰਟਰਵਿਊ ਦੇ ਵਿੱਚ ਉਹ ਬੋਲੇ।
ਜਿਵੇਂ ਕਿਹਾ ਹੈ ਕਿ ਕਹਿ ਰਹੇ ਕਿ ਪੁੱਛਗਿੱਛ ਹੁੰਦੀ ਹੈ, ਉਧਰ ਬੀਜੇਪੀ ਚ ਹੁੰਦੀ ਨਹੀਂ ਹੈਗੀ ਪੁੱਛਗਿੱਛ।
ਦੇਖੋ, ਕਈ ਗੱਲਾਂ ਹੁੰਦੀਆਂ ਨੇ ਹਰ ਇੱਕ ਪਾਰਟੀ ਦੇ ਵਿੱਚ, ਪਰ ਮੁੱਕਦੀ ਗੱਲ ਇਹ ਹੈ ਕਿ ਇਹ ਕਿਤੇ ਨਹੀਂ ਜਾ ਰਹੇ, ਬੀਜੇਪੀ ਦੇ ਵਿੱਚ ਹੀ ਰਹਿਣਗੇ। ਅੱਜ ਉਹਨਾਂ ਨੇ ਸਟੈਂਡ ਵੀ ਕਲੀਅਰ ਕਰ ਲਿਆ, ਸੋ ਮੇਰੇ ਖਿਆਲ 'ਚ ਇਹਦੇ ਉੱਤੇ ਹੋਰ ਕੋਈ ਚਰਚਾ ਕਰਨ ਦੀ ਜ਼ਰੂਰਤ ਹੀ ਨਹੀਂ।
ਕਈ ਵਾਰ ਲੱਗਦਾ ਕਿ ਮਨ ਉੱਧਰ ਹੈ, ਸਰੀਰ ਉੱਧਰ ਹੈ।
ਨਹੀਂ, ਬਿਲਕੁਲ ਨਹੀਂ। ਮਨ ਸਰੀਰ ਹੁੰਦਾ ਤਾਂ ਉਧਰ ਹੀ ਹੁੰਦੇ, ਮਨ ਸਰੀਰ ਇੱਧਰ ਹੈ, ਪੂਰਾ ਫੈਮਿਲੀ ਇੱਧਰ ਹੈ।
ਨਵਜੋਤ ਸਿੰਘ ਸਿੱਧੂ ਵਾਲਾ ਜਿਹੜਾ ਮਸਲਾ ਚੱਲ ਰਿਹਾ ਜੀ, ਨਵਜੋਤ ਕੌਰ ਸਿੱਧੂ ਨੇ ਚੱਕਿਆ ਹੈਗਾ, ਉਸ ਦੇ ਬਾਰੇ ਦੇ ਵਿੱਚ ਤੁਹਾਡੀ ਕੀ ਟਿੱਪਣੀ ਰਹੂਗੀ?
ਹਾਂਜੀ, ਉਹਦੇ ਵਿੱਚ ਮੈਂ ਕੋਈ ਟਿੱਪਣੀ ਨਹੀਂ ਕਹਿਣੀ, ਕਿਉਂਕਿ ਉਹ ਉਹਦੀਆਂ ਐਲੀਗੇਸ਼ਨਸ ਨੇ। ਜੇ ਐਲੀਗੇਸ਼ਨ ਉਹ ਕਰ ਰਹੀ ਹੈ ਤਾਂ ਉਹਦਾ ਪ੍ਰੂਫ ਲਿਆ ਕੇ ਤੁਹਾਡੇ ਅੱਗੇ ਦਿਖਾ ਦੇ, ਔਰ ਫਿਰ ਉਸ ਤੋਂ ਅੱਗੇ ਦੋਨੋਂ ਪਾਰਟੀ, ਜਿਹੜੀ ਪਾਰਟੀ ਹੈਗੀ, ਉਹ ਆਪੇ ਉਹਨਾਂ ਤੇ ਐਕਸ਼ਨ ਲੈ ਹੀ ਲਿੱਤਾ ਉਹਨਾਂ ਨੇ।
ਮੈਡਮ, ਤੁਸੀਂ ਇਹ ਮੰਨਦੇ ਹੋ ਕਿ ਕਾਂਗਰਸ ਨੂੰ ਗਲਤੀ ਦਾ ਅਹਿਸਾਸ ਹੋਇਆ ਜੀ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਦਾ ਰਸਤਾ ਦਿਖਾਉਣ ਤੋਂ ਬਾਅਦ?
ਕੋਈ ਮੁੱਖ ਆਗੂ ਨਹੀਂ ਨਿਕਲ ਕੇ ਆਇਆ ਜੀ ਕੈਪਟਨ ਸਾਹਿਬ ਤੋਂ।
ਕਿਉਂਕਿ ਜੋ ਹੁਣ ਕੁਝ ਕਾਂਗਰਸ ਦੇ ਵਿੱਚ ਵੇਖਣ ਨੂੰ ਮਿਲਿਆ, ਬਾਕੀ ਸਾਰੇ ਪ੍ਰਧਾਨਾਂ ਦੇ ਸੁਰ ਜਿਹੜੇ ਨੇ ਉਹ ਸ਼ਾਂਤ ਹੋ ਗਏ ਨੇ, ਕਿਵੇਂ ਦੇਖ ਰਹੇ ਹੋ?
ਦੇਖੋ, ਜੋ ਪਾਰਟੀ ਕਰਦੀ ਹੈ ਸੋਚ ਸਮਝ ਕੇ ਕਰਦੀ ਹੈ। ਜੋ ਕੈਪਟਨ ਅਮਰਿੰਦਰ ਸਿੰਘ ਜੀ ਸੀਜ਼ਨਡ ਪੋਲੀਟੀਸ਼ੀਅਨ ਸੀਜ਼ਨਡ ਬੰਦੇ ਨੇ, ਜੋ ਉਹਨਾਂ ਨੇ ਡਿਸੀਜਨ ਲਿੱਤਾ ਔਰ ਪੂਰੇ ਪਰਿਵਾਰ ਨੇ ਡਿਸੀਜਨ ਲਿੱਤਾ ਕਿ ਅਸੀਂ ਬੀਜੇਪੀ ਦੇ ਵਿੱਚ ਜਾਣਾ ਹੈ, ਪੰਜਾਬ ਨੂੰ ਸੋਚ ਕੇ ਕਿ ਪੰਜਾਬ ਦਾ ਫਾਇਦਾ ਹੀ ਤਾਂ ਹੋਊਗਾ, ਕਿਉਂਕਿ ਬਹੁਤ ਬੁਰੀ ਹਾਲਤ ਦੇ ਵਿੱਚ ਹੈ, ਕਿ ਸੈਂਟਰ ਦੇ ਨਾਲ ਉਹਨਾਂ ਦੀ ਮਦਦ ਦੇ ਨਾਲ ਔਰ ਅਸੀਂ ਆਪਣੇ ਪੰਜਾਬੀਆਂ ਲਈ ਕੀ ਕਰ ਸਕਦੇ ਹਾਂ, ਇਹ ਡਿਸੀਜਨ ਲਿੱਤਾ। ਡਿਸੀਜਨ ਸਟੈਂਡ ਹੈ ਔਰ ਇਹਦੇ ਉੱਤੇ ਕੁਝ ਹੋਰ ਮੈਂ ਕਹਿਣਾ ਨਹੀਂ ਚਾਹੁੰਦੀ।
ਮੈਮ, ਕੈਪਟਨ ਸਾਹਿਬ ਨੇ ਕਿੰਨੀ ਵਾਰ ਕਹਿ ਲਿਆ ਜੀ ਅਕਾਲੀ ਦਲ ਤੇ ਇਹਦਾ ਬੀਜੇਪੀ ਦਾ ਅਲਾਈਅੰਸ ਨੂੰ ਲੈ ਕੇ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ, ਜਿਵੇਂ ਕਿ ਉੱਪਰ ਕਹਿੰਦੇ
ਸੁਣਵਾਈ ਹੁਣ ਨਹੀਂ ਹੋਏਗੀ। ਇਹ ਜਿਹੜੇ ਕੈਪਟਨ ਸਾਹਿਬ ਨੇ ਆਪਣਾ ਪੱਖ ਦੇ ਦਿੱਤਾ ਔਰ ਜ਼ਰੂਰ ਸੁਣਨਗੇ, ਕਿਉਂਕਿ ਉਹਨਾਂ ਨੂੰ ਕੈਪਟਨ ਸਾਹਿਬ ਦੇ ਉੱਤੇ ਭਰੋਸਾ ਹੈਗਾ। ਔਰ ਇਹ ਜਿਹੜੀ ਨਹੀਂ, ਇਹ ਜਿਹੜੀ ਗੱਲ ਹੈ, ਇਹ ਇੱਕਦਮ ਥੋੜੀ ਹੁੰਦੀ ਹੈ।
ਉਮੀਦ ਕੀਤੀ ਜਾ ਸਕਦੀ।
ਇਹ ਗੱਲ ਜਿਹੜੇ ਸੀਨੀਅਰ ਮੈਂਬਰ ਸਾਡੇ ਪ੍ਰਧਾਨ, ਬੀਜੇਪੀ ਦੇ ਨੈਸ਼ਨਲ ਪ੍ਰਧਾਨ, ਨੈਸ਼ਨਲ ਐਗਜ਼ੈਕਟਿਵ, ਮੋਦੀ ਜੀ, ਹੋਮ ਮਿਨਿਸਟਰ, ਸਾਰੇ ਇਕੱਠੇ ਹੋ ਕੇ ਇਹ ਡਿਸੀਜਨ ਲੈਣਗੇ। ਕੈਪਟਨ ਸਾਹਿਬ ਦਾ ਡਿਸੀਜਨ ਨਹੀਂ ਹੈ, ਕੈਪਟਨ ਸਾਹਿਬ ਦਾ ਸੁਝਾਅ ਹੈਗਾ ਪੰਜਾਬ ਦੀ ਬਿਹਤਰੀ ਲਈ, ਪਾਰਟੀ ਦੀ ਬਿਹਤਰੀ ਲਈ। ਪਰ ਇਹ ਸਾਰਾ ਕੁਝ ਮੌਕੇ ਦੇ ਉੱਤੇ ਦੇਖ ਕੇ, ਸਮਝ ਕੇ ਮੋਦੀ ਜੀ ਔਰ ਪੂਰੀ ਬੀਜੇਪੀ ਦੀ ਟੀਮ ਜਿਹੜੀ ਉੱਪਰ ਹੈ, ਉਹ ਡਿਸੀਜਨ ਲਊਗੀ ਸੁਖਬੀਰ ਬਾਦਲ ਔਰ ਜਿਹੜੇ ਹੋਰ ਅਕਾਲੀ ਦਲ ਹੈਗੇ ਨੇ ਉਹਨਾਂ ਦੇ ਨਾਲ।
ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਵੀ ਗੱਲ ਬਿਆਨ ਆਇਆ, ਉਹਤੇ ਬੀਬਾ ਹਰਸਿਮਰਤ ਦਾ ਬਿਆਨ ਆਇਆ, ਕਹਿੰਦੇ ਪਹਿਲੇ ਵਿਚਾਰ ਇੱਕ ਹੋਣੇ ਚਾਹੀਦੇ। ਲੱਗਦਾ ਕਿ ਵਿਚਾਰ ਅਜੇ ਅੱਡ ਅੱਡ ਹੈ ਦੋਨਾਂ ਪਾਰਟੀਆਂ ਦੇ।
ਵਿਚਾਰ ਹੋਣੇ ਚਾਹੀਦੇ, ਪਰ ਹਰ ਇੱਕ ਪਾਰਟੀ ਦਾ ਵਿਚਾਰ ਆਲਵੇਜ਼ ਅਲੱਗ ਹੁੰਦਾ ਹੈ। ਹਰ ਇੱਕ ਪਾਰਟੀ ਦੀ ਆਪਣੀ ਆਈਡੀਓਲੋਜੀ ਹੁੰਦੀ ਹੈ। ਇਹ ਹੈ ਕਿ ਜੇ ਕੋਈ ਕਾਮਨ ਗੋਲ ਹੋਏ ਤਾਂ ਫਿਰ ਤੁਸੀਂ ਇੱਕ ਦੂਜੇ ਨਾਲ ਸਮਝੌਤਾ ਕਰਕੇ ਉਸ ਦੇ ਉੱਤੇ ਪਹੁੰਚ ਸਕਦੇ ਹੋ, ਉਹੀ ਗੱਲ ਹੋਏਗੀ।